Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਸੰਸਾਰ ਵਿੱਚ ਜੇ ਕੋਈ ਵਸਤੂ ਸਥਿਰ ਹੈ ਤਾਂ ਕੇਵਲ ਅਤੇ ਕੇਵਲ ਮਹਾਂਪੁਰਖਾਂ ਦੇ ਬਚਨ ਹਨ। ਜਿਵੇਂ ਇੱਕ ਫੁੱਲ ਹੈ, ਪਰ ਉਸ ਫੁੱਲ ਨੂੰ ਜੇ ਕੋਈ ਹਮੇਸ਼ਾ ਵਾਸਤੇ ਰੱਖਣਾ ਚਾਹੇ ਤਾਂ ਨਹੀਂ ਰੱਖ ਸਕਦਾ, ਪਰ ਉਸ ਫੁੱਲ ਦੀ ਖੁਸ਼ਬੂ ਨੂੰ ਰੱਖਿਆ ਜਾ ਸਕਦਾ ਹੈ, ਜਿਵੇਂ ਅਤਰ ਦੇ ਰੂਪ ਵਿੱਚ ਜਾਂ ਸੈਂਟ ਦੇ ਰੂਪ ਵਿੱਚ ਜਿੰਨਾ ਚਿਰ ਮਰਜ਼ੀ ਰੱਖ ਸਕਦੇ ਹਾਂ। ਇਸੇ ਤਰ੍ਹਾਂ ਜੋ ਮਹਾਂਪੁਰਖ ਨਿਰੰਕਾਰ ਦੀ ਬਣਾਈ ਮਰਿਆਦਾ ਅਨੁਸਾਰ ਸਰੀਰ ਵਿੱਚ ਆਉਂਦਾ ਹੈ ਅਤੇ ਮਰਿਆਦਾ ਅਨੁਸਾਰ ਹੀ ਜਾਂਦਾ ਹੈ, ਨਿਰੰਕਾਰ ਦੀ ਚਲਾਈ ਮਰਿਆਦਾ ਨੂੰ ਭੰਗ ਨਹੀਂ ਕਰਦਾ। ਇੱਕ ਫੁੱਲ ਦੀ ਤਰ੍ਹਾਂ ਸਰੀਰ ਬਿਨਸਣਹਾਰ ਹੈ ਅਤੇ ਉਹ ਵੀ ਸਰੀਰ ਕਰਕੇ ਹਮੇਸ਼ਾ ਸੰਸਾਰ ਵਿੱਚ ਨਹੀਂ ਰਹਿੰਦਾ, ਪਰ ਮਹਾਂਪੁਰਖ ਦੀ ਵੀ ਇੱਕ ਖੁਸ਼ਬੂ ਹੈ ਜੋ ਸਦਾ ਰੱਖੀ ਜਾ ਸਕਦੀ ਹੈ। ਉਹ ਹਨ ਮਹਾਂਪੁਰਖਾਂ ਦੇ ਬਚਨ ਅਤੇ ਬਚਨਾਂ ਦੀ ਖੁਸ਼ਬੂ ਰਹਿੰਦੀ ਦੁਨੀਆ ਤੱਕ ਰਹਿ ਸਕਦੀ ਹੈ। ਇਹ ਇੱਕ ਵੱਖਰੀ ਗੱਲ ਹੈ, ਕੋਈ ਉਸ ਖੁਸ਼ਬੂ ਨੂੰ ਪ੍ਰਾਪਤ ਕਰ ਸਕੇ ਜਾਂ ਨਾ, ਇਹ ਉਸ ਦੀ ਮਰਜ਼ੀ ਹੈ, ਪਰ ਮਹਾਂਪੁਰਖ ਦੇ ਬਚਨ ਸਭ ਵਾਸਤੇ ਸਾਂਝੇ ਹਨ। ਮਹਾਂਪੁਰਖ ਦੇ ਬਚਨ ਚਾਹੇ ਉਹ ਕਿਸੇ ਇੱਕ ਨੂੰ ਮੁਖਾਤਬ ਕਰਕੇ ਕਰਨ, ਪਰ ਸਭ ਲਈ ਸਾਂਝੇ ਹੁੰਦੇ ਹਨ। ਜਿਹੜਾ ਮਰਜ਼ੀ ਇਹਨਾਂ ਬਚਨਾਂ ਨੂੰ ਗ੍ਰਹਿਣ ਕਰ ਲਵੇ। ਗੁਰੂ ਦਾ ਬਚਨ ਸੇਵਕ ਦੇ ਨਾਲ ਨਿਭਦਾ ਹੈ। ਪਾਣੀ ਡੋਬ ਨਹੀਂ ਸਕਦਾ, ਚੋਰ ਚੋਰੀ ਨਹੀਂ ਕਰ ਸਕਦਾ, ਅੱਗ ਉਸ ਨੂੰ ਸਾੜ ਨਹੀਂ ਸਕਦੀ ਅਤੇ ਸੰਸਾਰ ਵਿੱਚ ਉਹ ਮਨੁੱਖ ਰੋਸ਼ਨ ਮਨਾਰਾ ਬਣਿਆ ਰਹਿੰਦਾ ਹੈ ਜਿਸ ਨੇ ਆਪਣੇ ਗੁਰੂ ਦਾ ਹੁਕਮ ਮੰਨਿਆ ਹੈ। ਇਤਿਹਾਸ ਗਵਾਹ ਹੈ ਕਿ ਸੱਤਵੇਂ ਪਾਤਸ਼ਾਹ ਦੇ ਬਾਗ ਵਿੱਚ ਸੈਰ ਕਰਦਿਆਂ ਕੁੜਤੇ ਨਾਲ ਅੜ ਕੇ ਫੁੱਲ ਡਿੱਗ ਪਿਆ ਤਾਂ ਛੇਵੇਂ ਪਾਤਸ਼ਾਹ ਨੇ ਇਤਨਾ ਬਚਨ ਕੀਤਾ ਕਿ ਕੁੜਤੇ ਨੂੰ ਸੰਭਾਲ ਕੇ ਤੁਰਿਆ ਕਰੋ। ਉਹਨਾਂ ਅੱਗੋਂ ਸਤ ਬਚਨ ਕੀਤਾ ਔਰ ਐਸਾ ਬਚਨ ਪੱਲੇ ਬੰਨਿਆ ਅਤੇ ਜਦੋਂ ਗੱਦੀ ਦੇ ਮਾਲਕ ਵੀ ਬਣ ਗਏ, ਫਿਰ ਵੀ ਜਦੋਂ ਕਦੇ ਉਹ ਕੁੜਤਾ ਪਹਿਨਦੇ ਸਨ ਤਾਂ ਫੜ ਕੇ ਹੀ ਤੁਰਦੇ ਸਨ। ਗੁਰੂ ਦੇ ਬਚਨ ਪ੍ਰਤੱਖ ਉਹੀ ਮੰਨਦਾ ਹੈ ਜੋ ਸਮਝਦਾ ਹੈ। ਗੁਰੂ ਮੇਰੇ ਸੰਗ ਸਦਾ ਹੈ ਨਾਲੇ। ਇਸ ਸਾਖੀ ਵਿਚਾਰ ਨੂੰ ਅੱਗੋਂ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, subscribe ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਇੱਕ ਸਿਪਾਹੀ ਹੈ, ਉਹ ਚੌਂਕ ਵਿੱਚ ਖਲੋ ਕੇ ਆਪਣਾ ਇੱਕ ਹੱਥ ਦਿਖਾ ਕੇ ਮੋਟਰ ਕਾਰਾਂ ਨੂੰ ਰੋਕਦਾ ਹੈ। ਉਹਨਾਂ ਵਿੱਚ ਬੜੇ ਬੜੇ ਧਨਾਢ ਅਮੀਰ ਅਫਸਰ ਵੀ ਹੁੰਦੇ ਹਨ, ਪਰ ਉਹ ਵੀ ਉਸਦੇ ਇਸ਼ਾਰੇ ਤੇ ਫਟ ਰੁਕ ਜਾਂਦੇ ਹਨ। ਚਾਹੇ ਉਹ ਸਿਪਾਹੀ ਇਹ ਵੀ ਜਾਣਦਾ ਹੈ ਕਿ ਮੈਂ ਤਾਂ 150 ਰੁਪਏ ਦਾ ਨੌਕਰ ਹਾਂ ਅਤੇ ਇਹ ਲੋਕ 50-50 ਹਜ਼ਾਰ ਰੁਪਏ ਦਿਹਾੜੀ ਦਾ ਕਮਾਉਣ ਵਾਲੇ ਹਨ, ਪਰ ਮੈਂ ਇਹਨਾਂ ਨੂੰ ਇਸ਼ਾਰੇ ਨਾਲ ਰੋਕਦਾ ਹਾਂ।
ਫਿਰ ਵੀ ਉਹ ਬੇਫਿਕਰ ਹੈ, ਕਿਉਂਕਿ ਉਸ ਨੂੰ ਪਤਾ ਹੈ ਕਿ ਮੇਰੇ ਪਿੱਛੇ ਸਾਰੀ ਪੁਲਿਸ ਹੈ, ਸਾਰੀ ਗੌਰਮੈਂਟ ਹੈ, ਅਦਾਲਤਾਂ ਵੀ ਹਨ, ਮੈਂ ਇਹਨਾਂ ਨੂੰ ਕਾਨੂੰਨ ਮੁਤਾਬਕ ਫੜ ਕੇ ਸਜ਼ਾ ਵੀ ਦਿਵਾ ਸਕਦਾ ਹਾਂ। ਇਸ ਲਈ ਉਹ ਬੇਫਿਕਰ ਹੁੰਦਾ ਹੈ। ਇਸੇ ਤਰ੍ਹਾਂ ਜੋ ਗੁਰੂ ਦਾ ਸਿੱਖ ਹੈ, ਉਹ ਵੀ ਕਿਸੇ ਦੀ ਪਰਵਾਹ ਨਹੀਂ ਕਰਦਾ, ਕਿਉਂਕਿ ਉਹ ਜਾਣਦਾ ਹੈ ਕਿ ਮੇਰੇ ਪਿੱਛੇ ਗੁਰੂ ਨਾਨਕ ਪਾਤਸ਼ਾਹ, ਕਲਗੀਧਰ ਪਾਤਸ਼ਾਹ ਦੀਆਂ ਸਾਰੀਆਂ ਤਾਕਤਾਂ ਹਨ, ਗੁਰੂ ਮੇਰੇ ਸਦਾ ਅੰਗ ਸੰਗ ਹੈ। ਇਸ ਲਈ ਉਹ ਕਿਸੇ ਦੀ ਪਰਵਾਹ ਨਹੀਂ ਕਰਦਾ। ਜਾ ਕਾ ਕਹਿਆ ਦਰਗਹਿ ਚਲੈ, ਸੋ ਕਿਸ ਕੋ ਨਦਰ ਲੈ ਆਵੈ ਤਲੈ। ਇਹ ਗੁਣ ਉਸ ਵਿੱਚ ਹੋ ਸਕਦੇ ਹਨ ਜੋ ਗੁਰੂ ਤੋਂ ਭੈ ਖਾਂਦਾ ਹੈ, ਅਤੇ ਗੁਰੂ ਤੋਂ ਭੈ ਉਹੀ ਖਾਂਦਾ ਹੈ ਜੋ ਗੁਰੂ ਨੂੰ ਸਦਾ ਅੰਗ ਸੰਗ ਸਮਝਦਾ ਹੈ, ਅਤੇ ਅੰਗ ਸੰਗ ਉਹੀ ਸਮਝਦਾ ਹੈ ਜੋ ਉਸ ਦਾ ਬਚਨ ਮੰਨਦਾ ਹੈ। ਜਿਸ ਨੇ ਵੀ ਬਚਨ ਮੰਨਿਆ ਹੈ, ਉਸ ਦਾ ਬੇੜਾ ਪਾਰ ਹੋਇਆ ਹੈ। ਭੂਮੀਏ ਚੋਰ ਨੇ ਵੀ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਬਚਨ ਨੂੰ ਮੰਨ ਲਿਆ ਤਾਂ ਉਹ ਚੋਰ ਨਹੀਂ ਰਿਹਾ, ਸੰਤ ਹੀ ਬਣ ਗਿਆ। ਜੋ ਵੀ ਇਨਸਾਨ ਗੁਰੂ ਨਾਲ ਜਾਂ ਮਹਾਂਪੁਰਖਾਂ ਨਾਲ ਜੁੜ ਜਾਵੇ ਅਤੇ ਸਾਰੀ ਉਮਰ ਨਿਭ ਜਾਵੇ, ਗੁਰੂ ਤੋਂ ਬੇਮੁਖ ਨਾ ਹੋਵੇ, ਕਦੇ ਗੁਰੂ ਤੇ ਸ਼ੰਕਾ ਨਾ ਕਰੇ, ਉਸ ਦੇ ਬਰਾਬਰ ਹੀਰਾ ਤਾਂ ਕੀ ਰਤਨ ਵੀ ਮੁਕਾਬਲਾ ਨਹੀਂ ਕਰ ਸਕਦੇ, ਕਿਉਂਕਿ ਹੀਰੇ ਦਾ ਅਤੇ ਰਤਨ ਦਾ ਬਹੁਤ ਫਰਕ ਹੈ। ਹੀਰੇ ਪੰਨੇ ਜਵਾਹਰਾਤ ਅਮਲਿਕ ਲਾਲ ਅਤੇ ਲਾਲ ਇਹ ਸਮੁੰਦਰ ਵਿੱਚੋਂ ਨਿਕਲਦੇ ਹਨ। ਇਹਨਾਂ ਨੂੰ ਹੰਸ ਖਾਂਦਾ ਹੈ, ਕਿਉਂਕਿ ਇਹ ਹੰਸ ਦੀ ਖੁਰਾਕ ਹੈ। ਸਾਹਿਬ ਆਖਦੇ ਹਨ, ਹੰਸਾ ਹੀਰਾ ਮੋਤੀ ਚੁਗਣਾ, ਪਰ ਇਹ ਜੋ ਰਤਨ ਹੈ, ਜਿਵੇਂ ਇੱਕ ਹੰਸ 12 ਸਾਲ ਹੀਰੇ ਪੰਨੇ ਜਵਾਹਰਾਤ ਖਾਂਦਾ ਰਹੇ ਤਾਂ ਉਸ ਦੇ ਪੇਟ ਵਿੱਚ ਇੱਕ ਰਤਨ ਬਣਦਾ ਹੈ। ਹੁਣ ਆਪ ਹੀ ਅੰਦਾਜ਼ਾ ਲਾ ਲੈਣਾ ਕਿ ਹੀਰੇ ਅਤੇ ਰਤਨ ਵਿੱਚ ਕਿੰਨਾ ਕੁ ਫਰਕ ਹੈ। ਇਸੇ ਲਈ ਸਾਹਿਬ ਫਰਮਾਉਂਦੇ ਹਨ, ਅਮਲਿਕ ਲਾਲ ਇਹ ਰਤਨ। ਹੁਣ ਸਵਾਲ ਖੜਾ ਹੁੰਦਾ ਹੈ ਕਿ ਇਤਨੇ ਕੀਮਤੀ ਬਚਨਾਂ ਨੂੰ ਸੁਣ ਕੇ ਫਲ ਕੀ ਮਿਲੇਗਾ? ਤਾਂ ਸਾਹਿਬ ਜੀ ਦਾ ਹੁਕਮ ਹੈ, ਜਿਵੇਂ ਕਿਸੇ ਦੇ ਘਰ ਰਤਨਾਂ ਦੇ ਬਰਾਬਰ ਪਦਾਰਥ ਹੋਵੇ ਜਾਂ ਇਤਨਾ ਧਨ ਹੋਵੇ, ਉਹ ਤਾਂ ਚਾਹੇ ਸਾਰੀ ਉਮਰ ਕੰਮ ਨਾ ਕਰੇ, ਬਹਿ ਕੇ ਖਾ ਸਕਦਾ ਹੈ, ਬਲਕਿ ਆਪ ਇਕੱਲਾ ਨਹੀਂ ਸਗੋਂ ਆਪਣੀ ਕੁੱਲ ਨੂੰ ਵੀ ਖਵਾ ਸਕਦਾ ਹੈ। ਹੋਰ ਵੀ ਕੋਈ ਲੋੜਵੰਦ ਹੋਵੇ, ਕੋਈ ਭੈਣ ਭਰਾ, ਉਸ ਦੀ ਰੋਟੀ ਦਾ ਸਾਧਨ ਵੀ ਬਣਾ ਸਕਦਾ ਹੈ। ਪਰ ਜਿਸ ਪਾਸ ਮਹਾਂਪੁਰਖਾਂ ਦੇ ਕੀਮਤੀ ਬਚਨ ਹੋਣ, ਉਹ ਫਿਰ ਸਿਰਫ ਆਪ ਹੀ ਨਹੀਂ ਤਰਦਾ, ਅਨੇਕਾਂ ਨੂੰ ਤਾਰ ਜਾਂਦਾ ਹੈ, ਕਿਉਂਕਿ ਉਹਨਾਂ ਦੀ ਕੀਮਤ ਹੀ ਇਤਨੀ ਹੈ। ਸਾਹਿਬ ਆਖਦੇ ਹਨ, ਸੁਨਤ ਕਮਾਵਤ ਹੋਤ ਉਦਾਰ, ਆਪ ਤਰੈ ਲੋਕੈ ਨਿਸਤਾਰ। ਸਿਰਫ ਸੁਣਨਾ ਹੀ ਨਹੀਂ, ਸੁਣ ਕੇ ਬਚਨ ਕਮਾਉਣੇ ਵੀ ਹਨ। ਸੁਣਦੀ ਤਾਂ ਬੜੀ ਦੁਨੀਆ ਹੈ, ਪਰ ਜੋ ਸੁਣ ਕੇ ਬਚਨਾਂ ਨੂੰ ਕਮਾਉਂਦਾ ਹੈ, ਉਹ ਆਪ ਵੀ ਤਰਦਾ ਹੈ ਅਤੇ ਹੋਰਾਂ ਦਾ ਤਾਰਨਹਾਰ ਵੀ ਬਣ ਜਾਂਦਾ ਹੈ। ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੇ ਤਸਕਰ ਨਹੀਂ ਲੇਵੈ, ਪਾਹੇ ਨਾ ਸਾ ਕਹਿ ਜਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।